ਆ ਚੱਲਿਆ ਬਾਈ ਜੀ, ਇਹ ਚੱਲਿਆ ਛੋਟਾ ਅਰਜਨ। ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਚੌਵੀ ਸੈਕਿੰਡ ਇਕਤਾਲੀ ਪੁਆਇੰਟ ਲੱਗ ਗਿਆ ਸਮਾਂ ਬਾਈ ਜੀ। ਮਾਰਿਓ ਬਾਈ ਜੀ ਨਿਗਾਹ, ਚੌਵੀ ਸੈਕਿੰਡ ਇਕਤਾਲੀ ਪੁਆਇੰਟ ਲੱਗ ਗਿਆ ਸਮਾਂ। ਆ ਗਈ ਬਾਈ। ਬਾਈ ਜੀ ਤੁਸੀਂ ਨਹੀਂ ਬੋਲਣਾ ਕਿਸੇ ਨੇ। ਬਾਈ ਜੀ ਪਿੱਛੇ ਹੋ ਜਾ, ਪਿੱਛੇ ਪਿੱਛੇ ਬਾਈ ਜੀ ਪਿੱਛੇ। ਅਪ ਤੇਈ ਸੈਕਿੰਡ ਚੁਰਾਸੀ ਪੁਆਇੰਟ ਆ ਬਾਈ ਜੀ ਸਮਾਂ, ਤੇਈ ਚੁਰਾਸੀ। ਮਾਰਿਓ ਬਾਈ ਜੀ ਮੈਨੇਜਰ ਸਾਹਿਬ, ਦੋਨਾਂ ਤੇ ਇੱਕੋ ਜਿੰਨਾ। ਤੇਈ ਚੁਰਾਸੀ। ਇਹ ਪਰਲੇ ਪਾਸੇ ਬਾਈ ਜੀ ਕੁਲਬੀਰ ਮਾਨਕਾ, ਬਾਲੀ ਪਲਾਹੀ, ਗਗਨ ਜਗਤਪੁਰ, ਮਾਸਟਰ ਮਹਿੰਦਰ ਸਿੰਘ ਜੀ ਟੋਹਾਣਾ, ਵੀਰਾ ਸਿੰਘ ਕਲਾਮ, ਸੰਦੀਪ ਬਹਿਲਪੁਰ, ਸੋਨੀ ਬਸ਼ੌੜੀ ਦਾ ਭੱਜ ਗਿਆ ਪਰਲੇ ਪਾਸੇ।
ਅਰਜੀਤ ਕਲਸੀਆਂ ਵਾਲਾ ਕਿਹੜੇ ਮੈਚ 'ਚ ਆ ਕੇ ਖੇਡੂਗਾ, ਫਰੰਦੀਪੁਰੀਆ ਕਿਹੜੇ ਚ ਆ ਕੇ ਖੇਡੂਗਾ? ਤੇ ਗੋਪੀ ਫਿਰ ਐਵੇਂ ਲੋਕ ਯਾਦ ਕਰਦੇ ਆ। ਜਿੱਥੇ ਗਈ ਬਈ ਦੂਜੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਆ। ਅਪ ਬਾਈ ਸੈਕਿੰਡ ਉਨਾਹਠ ਪੁਆਇੰਟ ਆ ਬਾਈ ਜੀ ਸਮਾਂ, ਬਾਈ ਉਨਾਹਠ ਉਣਾਹਠ। ਇਹ ਬਾਈ ਜੀ ਅੰਦਰਲੇ ਪਾਸੇ ਜਿਹੜਾ ਬੱਗਾ ਬੱਛਾ ਭੱਜਿਆ ਵਾ, ਇਹ ਕੁਲਬੀਰ ਮਾਨਕਾ, ਬਾਲੀ ਪਲਾਹੀ, ਗਗਨ ਜਗਤਪੁਰ, ਭੀਰਾ ਸਿੰਘ ਕਲਾਮ, ਸੰਦੀਪ ਬਹਿਲਪੁਰ ਦਾ ਭੱਜਿਆ ਵਾ, ਡੀਸੀ ਹੋਣੀ ਹੇੜੀਆਂ ਦਾ ਭੱਜਿਆ ਵਾ।
ਕਈ ਵਾਰ ਕੁਝ ਸੁਣਨਾ ਵੀ ਪੈਂਦਾ ਵਾ, ਪਰ ਪ੍ਰਮਾਤਮਾ ਦੀ ਕਿਰਪਾ, ਤੁਹਾਡਾ ਪਿਆਰ ਆ ਜਿਹੜੇ ਜੁੜੇ ਬੈਠੇ ਹੋ ਵੀਰੋ, ਵੱਡਾ ਵਿਸ਼ਵਾਸ ਆ। ਲਓ ਜੀ ਮੋਟਰਸਾਈਕਲ ਬਾਈ ਜੀ ਹਜੇ ਗੋਲੂ ਜੋਧਾ, ਸੁੱਖੇ ਨਾਗਰੇ, ਗੋਗਾ ਬਾੜੀਆਂ, ਰਣਜੀਤ ਸਿੰਘ ਜੀ ਬਾੜੀਆਂ, ਗੁਰਵਿੰਦਰ ਸਿੰਘ, ਸਤਵਿੰਦਰ ਜੈਨਪੁਰ, ਸੁਖਵਿੰਦਰ ਸਿੰਘ ਜੀ ਪੱਪੂ ਜਗਤਪੁਰ, ਮਨਜੀਤ ਸਿੰਘ ਡੋਗਰ ਜਗਤਪੁਰ ਕੋਲੇ ਚਾਬੀਆਂ ਨੇ ਹਜੇ। ਰਾਜੂ ਸਰਹਾਲੇ, ਮੇਜਰ ਬਿਹਾਲੇ ਕੋਲੇ ਚਾਬੀਆਂ ਨੇ। ਮੁਕਾਬਲਾ ਦੂਜੀ ਸ਼ਿਫਟ ਦਾ ਪਹਿਲੀ ਗੱਡੀ ਦਾ ਟਰੈਕ ਦੇ ਉੱਤੇ ਆ। ਯਾਰਾਂ ਨਾਲ ਬਹਾਰਾਂ ਮੇਲੇ ਮਿੱਤਰਾਂ ਦੇ ਅੱਜ ਲੱਗਿਆ ਹੋਇਆ ਹੇੜੀਆਂ ਦੇ ਵਿੱਚ। ਮੈਨੂੰ ਹਿਲਾ ਨਾ ਦਿਓ ਬਾਈ ਜੀ, ਚੜ੍ਹਨ ਲੱਗੇ। ਆ ਗਈ ਬਾਈ।
ਬਾਈ ਜੀ ਪਿੱਛੇ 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 ਜਾਂ ਮੂਹਰੇ ਆ ਜਾਓ, ਜਾਂ ਮੂਹਰੇ ਆ ਜਾਓ।
ਅਪ ਚੌਵੀ ਸੈਕਿੰਡ ਇਕਤਾਲੀ ਪੁਆਇੰਟ ਲੱਗ ਗਿਆ ਸਮਾਂ ਬਾਈ ਜੀ, ਮਾਰਿਓ ਬਾਈ ਜੀ ਨਿਗਾਹ, ਚੌਵੀ ਸੈਕਿੰਡ ਇਕਤਾਲੀ ਪੁਆਇੰਟ ਲੱਗ ਗਿਆ ਸਮਾਂ। ਇਹ ਬਾਈ ਜੀ ਇਹ ਭੱਜਿਆ ਘਰ ਦਾ ਜੁੱਟ, ਉੱਪਰਲੇ ਪਾਸੇ ਤਾਰਾ ਦੌਧਰ, ਹਰਵਿੰਦਰ ਸਿੰਘ ਜੀ ਸਮਾਣਾ, ਕੁਲਬੀਰ ਮਾਨਕਾ ਤੇ ਨਾਲ ਪਰਲੇ ਪਾਸੇ ਜਿੱਥੇ ਕੁਲਬੀਰ ਮਾਨਕਾ, ਸੰਦੀਪ ਬਹਿਲਪੁਰ, ਵੀਰਾ ਸਿੰਘ ਕਲਾਮ, ਰਾਜੂ ਆਸੀ ਕਲਾਂ ਤੇ ਇਹਨੂੰ ਭਜਾਉਣ ਵਾਲਾ ਗੋਗੀ ਅੱਜ ਤਾਂ ਮੁਲਕ ਵੀਰਪਾਲ ਸਿੰਘ ਮਾਲਕਪੁਰੀਆ, ਇਹਨੂੰ ਭਜਾਉਣ ਵਾਲਾ ਇਹ ਹਰਵਿੰਦਰ ਸਮਾਣੇ ਦਾ ਭੱਜ ਗਿਆ ਉੱਪਰਲੇ ਪਾਸੇ ਵੀਰੋ। ਵੀਰੋ ਕਬੂਤਰਬਾਜੀ ਦਾ ਉਸਤਾਦ ਚੀਨਾ ਮਾਨਸੇ ਵਾਲਾ ਵੀਰੋ, ਡਬਲ ਐਮ ਏ ਕੀਤੀ ਹੋਈ ਆ ਉਸ ਗੱਭਰੂ ਦੀ ਤੇ ਉਹਦੇ ਸਾਰੇ ਮੁੰਡੇ ਬੈਠੇ ਆ ਬਾਈ ਜੀ ਪੀਂਜਰ ਕਲੱਬ ਵਾਲੇ। ਤੇ ਗਈ ਬਾਈ ਤੇ ਚੱਲਦਾ ਦੂਜੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਆ। ਅਪ ਚੌਵੀ ਸੈਕਿੰਡ ਦਸ ਪੁਆਇੰਟ ਆ ਬਾਈ ਜੀ ਸਮਾਂ, ਚੌਵੀ ਦਸ। ਇਹ ਬਾਈ ਜੀ ਘੁੱਲਾ ਮਕੜੌਨਾ ਅੰਗਰੇਜ਼ ਅਰਜਨ ਗਰੁੱਪ ਜਿਹੜਾ ਅੰਦਰਲੇ ਪਾਸੇ ਭੱਜਿਆ ਵਾ। ਇਹ ਬੈਠੇ ਆ ਸੇੜੀ ਵਾਲੇ ਭੀਮੇ ਦੇ ਸੁਪੁੱਤਰ ਬਾਈ ਜੀ ਖੇਡ ਮੇਲੇ ਦੇ ਨਾਲ ਅਠਾਰਾਂ ਤਰੀਕ ਦਾ ਤੇ ਕੱਲ ਦਾ ਵੀਰੋ ਮੁਕਾਬਲਾ ਆ ਗਈ ਬਾਈ। ਦਰਸ਼ਨ ਪ੍ਰਧਾਨ ਹੋਣੀ ਭਾਈ ਬੂਟੇ ਹੋਣੀ ਮੋਹਾਲੀ ਵਾਲੇ ਸੱਦਾ ਪੱਤਰ ਦਿੰਦੇ। ਬਾਈ ਜੀ ਮੂਹਰੇ ਆ ਜਾਓ ਸਰਪੰਚ ਸਾਹਿਬ, ਅੱਗੇ ਆ ਜਾਓ ਜੀ ਸਰਪੰਚ ਸਾਹਿਬ, ਅੱਗੇ ਆ ਜਾਓ। ਅਪ ਚੌਵੀ ਸੈਕਿੰਡ ਬਾਰਾਂ ਪੁਆਇੰਟ ਆ ਬਾਈ ਜੀ, ਚੌਵੀ ਬਾਰਾਂ। ਇਹ ਆ ਬਾਈ ਜੀ ਦੁਬਾਰਾ ਭੱਜਿਆ ਵਾ ਘੁੱਲਾ ਮਕੜੌਨਾ, ਕੁਲਬੀਰ ਮਾਨਕਾ, ਬਾਲੀ ਪਲਾਹੀ, ਗਗਨ ਜਗਤਪੁਰ, ਅੰਗਰੇਜ਼ ਮਕੜੌਨਾ, ਘਰ ਦਾ ਜੁੱਟ ਭੱਜਿਆ ਵਾ ਵੀਰਾ ਕਲਾਮ, ਡੀਸੀ ਹੇੜੀਆਂ, ਜੱਸਾ ਹੇੜੀਆਂ, ਹਨੀ ਛਪਾਰ, ਬਿੱਲਾ ਹੇੜੀਆਂ।
ਉੱਠ ਖੜੋ ਯਾਰ, ਉੱਠ ਖੜੋ, ਮੰਨ ਲਓ। ਚੱਲ ਭਾਈ, ਇਹ ਜੋਗਾ ਸਿੰਘ ਬਿਹਾਲਾ ਕੈਨੇਡਾ, ਸੋਨੂ ਰੈਂਪੀ ਕਾਲੀ, ਜੋਗਾ ਸਿੰਘ ਬਿਹਾਲਾ ਕੈਨੇਡਾ, ਉਹਨਾਂ ਦੇ ਆ ਜੀ ਦੋਏ। ਘਰ ਸਮਾਂ ਲੱਗਿਆ ਹੋਇਆ ਪਹਿਲਵਾਨ ਚੂੜ ਸਿੰਘ ਰੁੜਕੀ ਮੁਗਲਾਂ ਨਾਲ ਬਲ ਭੱਜਿਆ ਤਾਂ ਜੀ ਲੱਖਾ ਯੂਕੇ ਜਸਕਰਨ ਕਰੰਗਣਾ ਗੋਪੀ ਸੈਨਪੁਰ ਗੁਰਿੰਦਰ ਸਿੰਘੜੀਵਾਲ। ਅੱਜ ਲਾਈਵ ਦੀ ਸੇਵਾ ਵੀ ਗੁਰਿੰਦਰ ਸਿੰਘੜੀਵਾਲ ਉਹਨਾਂ ਵੱਲੋਂ ਹੈ ਜੀ। ਰਹਿਮਤ ਕੌਰ ਕੈਨੇਡਾ, ਜਸਕਰਨ ਕਰੰਗਣਾ। ਅਪ ਤਰਵੰਜਾ ਸੈਕਿੰਡ ਪਚੱਤਰ ਪੁਆਇੰਟ ਜੀ, ਤਰਵੰਜਾ।
ਚੱਲ ਭਾਈ, ਇਹ ਉੱਪਰਲਾ ਬਲਦ ਬਾਈ ਜੀ ਸੋਨੂ ਰੈਂਪੀ ਕਾਲੀਆਂ, ਇਹ ਸੋਨੂ ਰੈਂਪੀ ਕਾਲੀਆਂ ਤੇ ਅੰਦਰਲਾ ਬਲਦ ਸੀਤਲ ਸਿੰਘ ਗਰਚਾ ਦੁਆਬਾ, ਸੋਨਾ ਗਰਚਾ, ਗੁਰਜੀਤ ਗਰਚਾ, ਜੱਗੀ ਭਾਮੀਆਂ ਜੱਸਾ ਵਿਦੇਸ਼ਾਂ ਵਾਲੇ ਦਾ ਤੇ ਗੁਰਨੇਕ ਗਰਚੇ ਵਾਲੇ ਦਾ। ਗੁਰਨੇਕ ਗਰਚਾ, ਜੱਗੀ ਭਾਮੀਆਂ, ਜੱਸਾ ਵਿਦੇਸ਼ਾਂ ਤੇ ਉੱਪਰ ਸੋਨੂ ਰੈਂਪੀ ਕਾਲੀਆਂ, ਅਰਮਾਨ ਪੰਡਤ ਕਾਲੀਆਂ। ਆ ਭੋਲਾ ਸਿੰਘ ਗਰਚਾ ਬਾਈ ਜੀ, ਭੋਲਾ ਸਿੰਘ ਗਰਚਾ। ਅੱਪਾ ਲਓ ਜੀ, ਸੁਣੋ ਗੱਡੀ ਦਾ ਸਮਾਂ ਗੌਰ ਨਾਲ ਵੀ, ਟਾਈਮ ਹੈ ਗੱਡੀ ਦਾ। ਮਾਰ ਦੇ ਕਸੂਤੇ ਕੌੜੇ ਐ ਵੀ ਜੱਟ ਨੂੰ ਅੜੀਆਂ ਗਰਾਰੀਆਂ ਦੇ ਦੰਦੇ ਫੋੜਦਾ। ਸਮਾਂ ਕਰ ਗਿਆ ਜੀ ਇਕਵੰਜਾ ਸੈਕਿੰਡ ਤਰਵੰਜਾ ਪੁਆਇੰਟ ਦਾ ਜੀ। ਦੇਖੋ ਜੀ ਦੋਏ ਘੜੀਆਂ ਸੱਜੀ ਖੱਬੀ 'ਚ ਫਰਕ ਤਾਂ ਨਹੀਂ। ਇਕਵੰਜਾ ਤਰਵੰਜਾ ਦਾ ਸਮਾਂ ਕਰਕੇ ਪਹਿਲਾ ਇਕਵੰਜਾ ਤਰੇਹਠ ਲੱਗਿਆ ਹੋਇਆ।
ਮੋੜ ਤੋਂ ਮੁੜੀ, ਮੋੜ ਤੋਂ ਮੁੜੀ ਵਾਲਾ ਵੀ ਬਾਈ ਜੀ ਥੋੜੇ ਟਾਈਮ ਚ ਆਉਣੇ ਵਾਲਾ ਜੈਨਪੁਰੀਆ। ਮਾਲਕ ਨੇ ਕਰਤੀ ਕਿਰਪਾ ਬਾਈ ਜੀ, ਢਿੱਲਾ ਹੋ ਗਿਆ ਤਾਂ ਜੈਨਪੁਰੀਆ ਮੀਕਾ ਵੀ ਬਹੁਤ ਤੰਦਰੁਸਤ ਹੋ ਗਏ ਵੀਰ। ਆ ਰਿਹਾ ਬਾਈ ਜੀ ਖੇਡ ਦੇ ਵਿੱਚ ਅੱਜ ਗੱਲਬਾਤ ਹੋਈ ਆ।
ਚੱਲ ਬਾਈ,
ਇਹ ਅੰਦਰਲਾ ਜਿਹੜਾ ਕਾਲਾ ਬਲਦ ਜੀ, ਸੀਤਲ ਸਿੰਘ ਗਰਚਾ, ਗੁਰਜੀਤ ਗਰਚਾ, ਜਸਵੀਰ ਖਮਾਚੋ, ਜੱਗੀ ਭਾਮੀਆਂ, ਜੱਸਾ ਵਿਦੇਸ਼ਾ ਉਹਨਾਂ ਦਾ ਜੀ। ਤੇ ਉੱਪਰਲਾ ਸੋਨੂ ਰੈਂਪੀ ਕਾਲੀਆਂ, ਉੱਪਰਲਾ ਕਾਲੀਆਂ ਵਾਲਾ ਫੌਜੀ ਪਹੁੰਚਿਆ ਸਾਡਾ ਵੀਰ ਟਾਲ ਮਜਾਰੇ ਵਾਲਾ। ਸੈਂਤੀ ਸੈਕਿੰਡ ਦਸ ਪੁਆਇੰਟ ਦਾ ਸਮਾਂ ਵੀਰੋ, ਸੈਂਤੀ ਦਸ। ਸੋਨੂ ਰੈਂਪੀ ਕਾਲੀਆਂ, ਸੀਤਲ ਸਿੰਘ ਗਰਚਾ ਦੁਆਬਾ, ਜਸਵੀਰ ਖਮਾਚੋਂ।